ਦੋ ਤਿੰਨ ਦਿਨ ਹੋ ਗਏ ਲਗਾਤਾਰ ਕਿਸਾਨ ਸ਼ੰਭੂ ਬਾਰਡਰ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਝੱਲ ਰਹੇ ਆ ਸਾਡੀ ਖਾਤਰ, ਸਾਡੀਆਂ ਫਸਲਾਂ ਬਚਾਉਣ ਦੀ ਖਾਤਰ, ਪੰਜਾਬ ਦੀ ਜ਼ਮੀਨ ਬਚਾਉਣ ਦੀ ਖਾਤਰ, ਪੰਜਾਬ ਦੀ ਧਰਤੀ ਬਚਾਉਣ ਦੀ ਖਾਤਰ। ਉਹਨਾਂ ਕਿਸਾਨਾਂ ਦਾ ਸਾਥ ਜ਼ਰੂਰ ਦਿਓ, ਉਹ ਸਾਡੇ ਭਰਾ ਨੇ। ਹਰਿਆਣੇ ਦੇ ਬਾਰਡਰ ਦੇ ਉੱਪਰ ਕੰਡੇ ਵਾਲੀਆਂ ਤਾਰਾਂ ਲਾਈਆਂ ਹੋਈਆਂ, ਅੱਗੇ ਡਾਂਗਾਂ, ਬੰਦੂਕਾਂ, ਰਫਲਾਂ ਤੇ ਅਸਲੇ ਲੈ ਕੇ ਖੜੇ ਆ। ਕਿ ਉਹ ਸਾਨੂੰ ਜਦੋਂ ਅਸੀਂ ਪਾਕਿਸਤਾਨ ਦੇ ਬਾਰਡਰ ਤੇ ਜਾਂਦੇ ਆ, ਸਾਨੂੰ ਇਸ ਤਰ੍ਹਾਂ ਨਹੀਂ ਮਹਿਸੂਸ ਹੁੰਦਾ ਵੀ ਜਿਸ ਤਰ੍ਹਾਂ ਇੱਥੇ ਵੀ ਇੱਕ ਬਾਰਡਰ ਬਣ ਗਿਆ ਹੋਵੇ? ਅਸੀਂ ਤਾਂ ਚਾਹੁੰਦੇ ਆ ਵੀ ਅਸੀਂ ਤੁਹਾਡੇ ਨਾਲ ਰਹਿਣਾ ਹੀ ਨਹੀਂ ਚਾਹੁੰਦੇ, ਸਾਡਾ ਬਾਰਡਰ ਅਲੱਗ ਹੋ ਜਾਵੇ, ਸਾਡਾ ਪੰਜਾਬ ਦੇਸ਼ ਵੱਖਰਾ ਬਣ ਜਾਵੇ, ਅਸੀਂ ਤੁਹਾਡੇ ਨਾਲੋਂ ਵੱਖਰੇ ਹੋ ਜਾਈਏ। ਜੇਕਰ ਤੁਸੀਂ ਸਾਡੇ ਹੱਕ ਹੀ ਨਹੀਂ ਦੇਣੇ, ਹੱਕ ਹਰ ਸਮੇਂ ਮਾਰਨੇ ਆ, ਅਸੀਂ ਤੁਹਾਡੇ ਨਾਲ ਰਹੀਏ ਕਿਉਂ? ਅਸੀਂ ਕੀ ਤੁਹਾਡੇ ਨਾਲ ਛਿੱਤਰ ਖਾਣ ਵਾਸਤੇ ਰਹੀਏ? ਕੀ ਅਸੀਂ ਤੁਹਾਡੇ ਨਾਲ ਬੇਇੱਜ਼ਤੀ ਕਰਾਉਣ ਵਾਸਤੇ ਰਹੀਏ? ਕੀ ਅਸੀਂ ਤੁਹਾਡੇ ਨਾਲ ਪੱਗਾਂ ਲਵਾਉਣ ਵਾਸਤੇ ਰਹੀਏ?